ਲੈ ਕੇ ਪੰਜਾਬ ਦੇ ਲੋਕਾਂ ਨੇ, ਪੰਜਾਬ ਨੇ ਬਹੁਤ ਵੱਡੇ ਤਸ਼ੱਦਦ ਵੀ ਝੱਲੇ ਤੇ ਬਹੁਤ ਵੱਡੀ ਮਾਰ ਵੀ ਖਾਧੀ, ਬਹੁਤ ਵੱਡੇ ਧੋਖਿਆਂ ਦਾ ਸਾਹਮਣਾ ਵੀ ਕੀਤਾ ਤੇ ਬਹੁਤ ਵੱਡੇ ਨੁਕਸਾਨ ਵੀ ਕਰਵਾਏ। ਜਿੱਥੋਂ ਤੱਕ ਪੰਜਾਬ ਦੇ ਲੋਕਾਂ ਦੇ ਨਾਲ ਧੋਖੇ ਹੋਏ ਹੈ, ਉਹ ਪਹਿਲਾਂ ਵੀ ਹੋਏ ਤੇ ਬਾਅਦ ਵਿੱਚ ਵੀ ਹੋਏ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੀ ਜਿਹੜਾ ਪਾਣੀ ਸੀ, ਉਹ ਅੰਗਰੇਜ਼ਾਂ ਦੇ ਵੇਲੇ ਹੀ ਤਕਰੀਬਨ ਕਹਿ ਸਕਦੇ ਹਾਂ ਕਿ ਗਿਆਰਾਂ ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਸੀ, ਉਹ ਰਾਜਸਥਾਨ ਨੂੰ ਸਤਲੁਜ ਵਿੱਚੋਂ ਦੇ ਦਿੱਤਾ ਗਿਆ ਸੀ। ਉਹਦਾ ਕੋਈ ਝਗੜਾ ਨਹੀਂ, ਅੱਜ ਵੀ ਕੋਈ ਝਗੜਾ ਨਹੀਂ। ਪਾਣੀ ਜਿਹੜੀ ਹੈ, ਉਹ ਸਾਰੇ ਜੀਵਾਂ ਦੀ ਇੱਕ ਜ਼ਿੰਦਗੀ ਹੁੰਦੀ ਹੈ, ਇੱਕ ਲਾਈਫ ਲਾਈਨ ਹੁੰਦੀ ਹੈ, ਕਿਉਂਕਿ ਪਾਤਸ਼ਾਹ ਬਾਣੀ 'ਚ ਵੀ ਕਹਿੰਦੇ, ਪਹਿਲਾਂ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਪਾਣੀ ਦੀ ਏਡੀ ਮਹਾਨਤਾ ਹੈ ਕਿ ਇਸ ਤੋਂ ਬਿਨਾਂ ਕੋਈ ਜੀ ਨਹੀਂ ਸਕਦਾ, ਕੋਈ ਜੀਵ ਹੋਵੇ, ਕੋਈ ਜੰਤੂ ਹੋਵੇ, ਕੋਈ ਪਸ਼ੂ ਹੋਵੇ, ਕੋਈ ਪੰਛੀ ਹੋਵੇ। ਸੋ ਇਹ ਪਾਣੀ ਦਾ ਤੇ ਕੋਈ ਝਗੜਾ ਨਹੀਂ ਸੀਗਾ। ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਵੰਡ ਹੋਈ ਤਾਂ ਉੱਨੀ ਸੌ ਪੈਂਹਠ ਦੇ ਉੱਨੀ ਸੌ ਪਚਵੰਜਾ ਦੇ ਵਿੱਚ ਪਾਣੀ ਦੀ ਜਿਹੜੀ ਵੰਡ ਸੀ, ਉਹ ਕੀਤੀ ਗਈ, ਜਿਹਦੇ ਵਿੱਚੋਂ ਸੱਤ ਪੁਆਇੰਟ ਦੋ ਐਮ ਏ ਐਫ, ਮਤਲਬ ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਸੀਗਾ, ਉਹ ਪੰਜਾਬ ਨੂੰ ਦਿੱਤਾ ਗਿਆ। ਇੱਥੇ ਜਿਹੜਾ ਅੱਠ ਐਮ ਏ ਐਫ ਪਾਣੀ ਸੀ, ਉਹ ਵਾਧੂ ਰੱਖ ਲਿਆ ਗਿਆ, ਸਰਪਲਸ ਪਾਣੀ ਜਿਹੜਾ ਸੀ, ਉਹ ਰੱਖ ਲਿਆ ਗਿਆ। ਇਹ ਕਿਹੜਾ ਪਾਣੀ ਸੀਗਾ? ਇਹ ਰਾਵੀ ਦਾ ਤੇ ਬਿਆਸ ਦਾ ਪਾਣੀ ਸੀ। ਇਹ ਸਰਪਲਸ ਰੱਖ ਲਿਆ ਗਿਆ ਕਿ ਕਿਸੇ ਵੇਲੇ ਲੋੜ ਪੈ ਜੇ ਤੇ ਰਾਜਸਥਾਨ ਨੂੰ ਵੀ ਦਿੱਤਾ ਜਾ ਸਕਦਾ। ਹੁਣ ਜਦੋਂ ਉਸ ਤੋਂ ਬਾਅਦ ਉੱਨੀ ਸੌ ਪਚਵੰਜਾ ਦੇ ਵਿੱਚ ਇਹ ਵੰਡ ਹੋਈ ਤੇ ਜਦੋਂ ਅੱਗੋਂ ਆਈਏ ਤੇ ਇਹ ਸਾਰਿਆਂ ਦੀ ਜੜ੍ਹ ਜਿਹੜੀ ਹੈ ਇਹ ਲੜਾਈ ਦੀ, ਕਿ ਕਿਹੜੇ ਪਾਣੀ ਦੀ ਹੈ? ਉਹ ਪਾਣੀ ਹੈ ਜਿਹੜਾ ਅੱਠ ਐਮ ਏ ਐਫ ਜਿਹੜਾ ਪਾਣੀ ਵਾਧੂ ਸਰਪਲਸ ਰੱਖਿਆ ਹੋਇਆ। ਗਿਆਰਾਂ ਐਮ ਏ ਐਫ ਪਾਣੀ ਦੀ ਕੋਈ ਲੜਾਈ ਨਹੀਂ, ਉਹ ਪਾਣੀ ਤੇ ਚਲਾ ਗਿਆ ਰਾਜਸਥਾਨ ਨੂੰ। ਇਹ ਜਿਹੜਾ ਅੱਠ ਐਮ ਏ ਐਫ ਪਾਣੀ, ਭਾਵ ਅੱਠ ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਸੀਗਾ, ਇਹ ਸਰਪਲਸ ਰੱਖਿਆ ਸੀ, ਇਹ ਪਾਣੀ ਜਿਹੜਾ ਸੀ, ਇਹਦੀ ਅੱਜ ਲੜਾਈ ਹੈ। ਉੱਨੀ ਸੌ ਛਿਹੱਤਰ ਦੇ ਵਿੱਚ ਫਿਰ ਇਸ ਪਾਣੀ ਦੀ ਜਿਹੜੀ ਸੀ ਇੰਦਰਾ ਗਾਂਧੀ ਨੇ ਵੰਡ ਕੀਤੀ। ਜਿਹੜਾ ਉਦੋਂ ਕਿਉਂਕਿ ਹਰਿਆਣਾ ਤੇ ਪੰਜਾਬ ਜਦੋਂ ਬਣ ਗਏ ਤੇ ਉਸ ਵੇਲੇ ਇੰਦਰਾ ਗਾਂਧੀ ਨੇ ਸੱਤ ਪੁਆਇੰਟ ਦੋ ਪਾਣੀ ਨੂੰ ਅੱਧਾ ਅੱਧਾ ਕਰ ਦਿੱਤਾ, ਸਾਢੇ ਤਿੰਨ ਸਾਢੇ ਤਿੰਨ ਕਰਕੇ, ਅੱਧਾ ਹਰਿਆਣੇ ਨੂੰ ਦਿੱਤਾ, ਅੱਧਾ ਪੰਜਾਬ ਨੂੰ ਦਿੱਤਾ। ਜਦੋਂ ਇੱਕ ਬਣਦਾ ਨਹੀਂ ਸੀ, ਕਿਉਂਕਿ ਜਿਹੜਾ ਹਰਿਆਣਾ, ਉਹਦਾ ਰਕਬਾ ਜਿਹੜਾ ਉਹ ਹੈਗਾ ਚੁਤਾਲੀ ਹਜ਼ਾਰ ਦੋ ਸੌ ਬਾਰਾਂ ਵਰਗ ਇੱਕ ਕਿਲੋਮੀਟਰ, ਚੁਤਾਲੀ ਹਜ਼ਾਰ ਦੋ ਸੌ ਬਾਰਾਂ ਵਰਗ ਕਿਲੋਮੀਟਰ ਦਾ ਰਕਬਾ ਹਰਿਆਣੇ ਦਾ, ਤੇ ਪੰਜਾਬ ਦਾ ਹੈਗਾ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ। ਹੁਣ ਜੇ ਦੇਖਿਆ ਜਾਵੇ ਤੇ ਜਿਹੜੀ ਵੀ ਚੀਜ਼ ਦੀ ਵੰਡ ਹੋਈ ਸੀ, ਉਹ ਸੱਠ ਚਾਲੀ ਦੀ ਹੋਈ ਸੀ। ਇੰਦਰਾ ਗਾਂਧੀ ਨੇ ਉਸ ਵੇਲੇ ਪਾਣੀ ਅੱਧੋ ਅੱਧ ਕਰ ਦਿੱਤਾ।
ਉਹ ਪਾਣੀ ਚਲਾ ਗਿਆ। ਉੱਨੀ ਸੌ ਇਕਿਆਸੀ ਵਿੱਚ ਇੱਕ ਸਮਝੌਤਾ ਹੋਇਆ, ਜਿਹਦੇ ਵਿੱਚ ਇਹ ਪਾਣੀ ਜਿਹੜਾ ਸੀ ਚਾਰ ਪੁਆਇੰਟ ਦੋ ਐਮ ਏ ਐਫ ਦੇ ਦਿੱਤਾ ਪੰਜਾਬ ਨੂੰ, ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਉਸ ਵੇਲੇ ਕਪੂਰੀ ਦਾ ਮੋਰਚਾ ਲਾਇਆ ਵੀ ਇਹ ਸਾਨੂੰ ਇਹ ਪ੍ਰਵਾਨ ਨਹੀਂ। ਫਿਰ ਉੱਨੀ ਸੌ ਪਚਾਸੀ ਦੇ ਵਿੱਚ ਰਾਜੀਵ ਲੌਂਗੋਵਾਲ ਦਾ ਸਮਝੌਤਾ ਹੋਇਆ ਤੇ ਉਹਦੇ ਮੁਤਾਬਕ ਇਹਨਾਂ ਹਿੱਸਾ ਜਿਹੜਾ ਸੀ ਉਹ ਪੰਜ ਕਰ ਦਿੱਤਾ ਗਿਆ, ਪਰ ਉਹ ਵੀ ਨਹੀਂ ਮਿਲਿਆ, ਮਿਲ ਸਕਿਆ। ਸੋ ਪੰਜਾਬ ਦੇ ਇਸ ਸਾਰੇ ਫਿਰ ਟ੍ਰਿਬਿਊਨਲ ਨੇ ਫੈਸਲਾ ਕਰ ਦਿੱਤਾ। ਸੋ ਦੋ ਹਜ਼ਾਰ ਚਾਰ ਵਿੱਚ ਆ ਕੇ ਕੈਪਟਨ ਨੇ, ਕੈਪਟਨ ਦੀ ਸਰਕਾਰ ਨੇ ਇਸ ਸਾਰੇ ਫੈਸਲਿਆਂ ਨੂੰ ਰੱਦ ਕਰ ਦਿੱਤਾ। ਦੋ ਹਜ਼ਾਰ ਸੋਲਾਂ ਚ ਆ ਕੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਸਾਰਾ ਕੁਝ ਹੀ ਰੱਦ ਕਰਕੇ ਤੇ ਪੈਲੀ ਵੀ ਜਿਹੜੀ ਸੀ, ਜ਼ਮੀਨ ਜਿਹੜੀ ਸੀ ਐਸ ਵਾਈ ਐਲ ਵਾਲੀ, ਉਹ ਦੇ ਦਿੱਤੀ ਕਿਸਾਨਾਂ ਨੂੰ। ਸੋ ਕਹਿਣ ਤੋਂ ਭਾਵ ਹੈ ਕਿ ਇਹ ਸਾਰਾ ਟੰਟਾ ਮੁਕਾ ਦਿੱਤਾ ਗਿਆ ਕਿ ਹੁਣ ਨਾ ਕੋਈ ਪੈਲੀ ਰਹੇਗੀ, ਨਾ ਕੋਈ ਬਾਂਸ ਰਹੇਗਾ, ਨਾ ਕੋਈ ਬੰਸਰੀ ਵੱਜੇਗੀ। ਬਾਰ-ਬਾਰ ਇਸ ਗੱਲ ਨੂੰ ਛੇੜਿਆ ਜਾਣਾ, ਮੈਂ ਸਮਝਦੀ ਹਾਂ ਕਿ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਵੱਡਾ ਵਿਤਕਰਾ। ਉਹਦਾ ਕਾਰਨ ਕੀ ਹੈ? ਇਸ ਵੇਲੇ ਜੇ ਆਪਾਂ ਦੇਖੀਏ ਤਾਂ ਇਹ ਪਾਣੀ ਜਿਹੜਾ ਇਹ ਸਾਰੇ ਦਰਿਆਵਾਂ ਦਾ ਪਾ ਕੇ ਬੱਤੀ ਐਮ ਏ ਐਫ ਹੈ, ਬੱਤੀ ਮੀਟਰ ਏਕੜ ਫੁੱਟ, ਬੱਤੀ ਮਿਲੀਅਨ ਏਕੜ ਫੁੱਟ, ਬੱਤੀ ਐਮ ਏ ਐਫ, ਤੇ ਸਾਰੇ ਪਾਣੀ, ਸਾਰਾ ਪਾਣੀ ਜਿਹੜਾ ਵੰਡਿਆ ਗਿਆ। ਚਾਹੀਦਾ ਪੰਜਾਬ ਨੂੰ ਇਸ ਵੇਲੇ ਕਿੰਨਾ ਪਾਣੀ ਹੈ? ਪੰਜਾਹ ਤੋਂ ਪਚਵੰਜਾ ਮਿਲੀਅਨ ਏਕੜ ਫੁੱਟ ਪਾਣੀ ਚਾਹੀਦਾ, ਕਿ ਬੜੀ ਵੱਡੀ ਮਾਤਰਾ ਹੁੰਦੀ ਹੈ। ਇਸ ਵੇਲੇ ਪੰਜਾਬ ਪਾਣੀ ਦੇ ਬੜੇ ਸੰਕਟ ਵਿੱਚੋਂ ਲੰਘ ਰਿਹਾ। ਤਿੰਨ ਸੌ ਫੁੱਟ ਡੂੰਘਾ ਪਾਣੀ, ਪੰਜ ਸੌ ਫੁੱਟ ਡੂੰਘਾ ਪਾਣੀ ਜਿਹੜਾ ਉਹ ਜਾ ਰਿਹਾ। ਸਾਡੇ ਅੱਜ ਸੋਕਾ ਲੱਗਣ ਦਾ ਡਰ ਹੈ ਕਿ ਇਹ ਪੰਜਾਬ ਜਿਹੜਾ ਸੋਕੇ ਵਿੱਚੋਂ ਰੇਗਿਸਤਾਨ ਬਣ ਜਾਏਗਾ ਤੇ ਬਹੁਤ ਵੱਡਾ ਨੁਕਸਾਨ ਹੋਏਗਾ, ਕਿਉਂਕਿ ਰਾਜਸਥਾਨ ਨੂੰ ਪਾਣੀ ਜਮਨਾ ਚੋਂ ਵੀ ਮਿਲ ਰਿਹਾ। ਰਾਜਸਥਾਨ ਨੂੰ ਆਪਣਾ ਪਹਿਲਾਂ ਹੀ ਜ਼ਿਆਦਾ ਹਿੱਸਾ ਰਾਜਸਥਾਨ ਚੋਂ ਮਿਲ ਰਿਹਾ, ਜਮਨਾ ਚੋਂ ਮਿਲ ਰਿਹਾ, ਦਿੱਲੀ ਨੂੰ ਜਮਨਾ ਚੋਂ ਮਿਲ ਰਿਹਾ, ਹਰਿਆਣੇ ਨੂੰ ਦਿੱਲੀ ਚੋਂ ਵੀ ਮਿਲ ਜਮਨਾ ਚੋਂ ਵੀ ਮਿਲ ਰਿਹਾ, ਲੇਕਿਨ ਪੰਜਾਬ ਹੀ ਹੈ ਜਿਹਨੂੰ ਸਿਰਫ ਇਹਨਾਂ ਦਰਿਆਵਾਂ ਤੋਂ ਪਾਣੀ ਮਿਲਦਾ। ਔਰ ਇਹ ਦਰਿਆ ਰਿਪੇਰੀਅਨ ਲਾ ਦੇ ਅਨੁਸਾਰ ਰਾਜਸਥਾਨ ਇਸ ਦੇ ਨਾਲ ਸੰਬੰਧ ਹੀ ਨਹੀਂ ਰੱਖਦਾ। ਰਿਪੇਰੀਅਨ ਦੇ ਹਿਸਾਬ ਦੇ ਨਾਲ ਬਿਆਸ ਦਰਿਆ ਦੇ ਨਾਲ, ਰਾਵੀ ਦੇ ਨਾਲ ਰਾਜਸਥਾਨ ਦਾ ਕੋਈ ਲਿੰਕ ਨਹੀਂ ਜੁੜਦਾ। ਸੋ ਜਿਹੜਾ ਰਿਪੇਰੀਅਨ ਲਾ ਦੇ ਅਨੁਸਾਰ ਦਰਿਆ ਜਿਸ ਸਟੇਟ ਵਿੱਚ ਲੰਘਣ, ਉਹੀ ਉਹਦਾ ਮਾਲਕ ਹੁੰਦਾ, ਕਿਉਂਕਿ ਸਾਰਾ ਉਜਾੜਾ, ਸਾਰਾ ਨੁਕਸਾਨ ਉਹੀ ਝੱਲਦਾ। ਸੋ ਅੱਜ ਇਹ ਬਿਨਾਂ ਖਾਮਖਾ ਜਿਹੜੀਆਂ ਸਰਕਾਰਾਂ ਨੇ ਲੜਾਈਆਂ ਪਾ ਕੇ ਨੁਕਸਾਨ ਪੰਜਾਬ ਦਾ ਕਰ ਰਹੀਆਂ। ਮੈਂ ਸਮਝਦੀ ਹਾਂ ਕਿ ਅੱਜ ਜੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇਹ ਗੱਲ ਕਹਿ ਰਹੀਆਂ ਤੇ ਫਿਰ ਸਾਰੀਆਂ ਹੀ ਪਾਰਟੀਆਂ ਇਸ ਗੱਲ ਨੂੰ ਜੇ ਆਵਾਜ਼ ਸੱਚੀ ਨਾਲ ਉਠਾਉਣਗੀਆਂ ਤੇ ਪਾਣੀ ਦਾ ਕੰਮ ਜਿਹੜਾ ਰੇੜਕਾ ਮੁੱਕ ਸਕਦਾ ਹੈ, ਕਿਉਂਕਿ ਸਾਰਾ ਪਾਣੀ ਜਿਹੜਾ ਪੰਜਾਬ ਬੜੀ ਮੁਸ਼ਕਲ ਦੇ ਨਾਲ ਅੱਜ ਜਿਹਨਾਂ ਹਾਲਾਤਾਂ 'ਚ ਲੰਘ ਰਿਹਾ, ਉਹਦੇ ਵਾਸਤੇ ਪਾਣੀ ਪੂਰਾ ਹੁੰਦਾ। ਵਾਧੂ ਪਾਣੀ ਹੋਵੇ, ਦੇ ਦੇਣ ਵਿੱਚ ਕੋਈ ਹਰਜ ਨਹੀਂ, ਕੋਈ ਸਟੇਟ ਹੈ ਜਿਹੜੀ ਕੋਈ ਸਟੇਟ ਦੇ ਵਿੱਚੋਂ ਕੋਈ ਖਣਿਜ ਮਿਨਰਲਸ ਨਿਕਲਦੇ ਆ, ਉਹ ਦੂਜੀ ਸਟੇਟ ਨੂੰ ਵੇਚਦੇ ਆ। ਲੇਕਿਨ ਇੱਕ ਪੰਜਾਬ ਹੀ ਹੈ ਜਿਹਨੂੰ ਪਹਿਲਾਂ ਜਦੋਂ ਅੰਗਰੇਜ਼ਾਂ ਵੇਲੇ ਪਾਣੀ ਦਿੱਤਾ ਗਿਆ ਸੀ ਰਾਜਸਥਾਨ ਨੂੰ, ਉਹਦਾ ਪੈਸਾ ਪੰਜਾਬ ਨੂੰ ਆਉਂਦਾ ਸੀ। ਲੇਕਿਨ ਜਦੋਂ ਦੇਸ਼ ਦੀ ਵੰਡ ਹੋ ਗਈ ਤੇ ਇਹ ਸੈਂਟਰ ਵਾਲੇ ਪਾਸੇ ਚਲਾ ਗਿਆ। ਅੱਜ ਤੱਕ ਕੋਈ ਵੀ ਪਾਣੀ ਦਾ ਪੈਸਾ ਜਿਹੜਾ ਇਹਨੂੰ ਨਹੀਂ ਆ ਰਿਹਾ। ਸੋ ਮੈਂ ਸਮਝਦੀ ਹਾਂ ਕਿ ਇਹ ਸਰਕਾਰਾਂ ਨੂੰ ਇਹਦਾ ਝੰਜਟ ਮੁਕਾਉਣਾ ਚਾਹੀਦਾ ਔਰ ਪੰਜਾਬ ਦੇ ਲੋਕਾਂ ਨੇ ਜਿਹੜਾ ਇਹ ਪ੍ਰਣ ਕੀਤਾ ਹੋਇਆ ਕਿ ਅਸੀਂ ਇੱਕ ਬੂੰਦ ਵੀ ਪਾਣੀ ਨਹੀਂ ਦੇਵਾਂਗੇ, ਸਾਨੂੰ ਇਹ ਪਾਣੀ ਨਹੀਂ ਜਾਣ ਦੇਣਾ ਚਾਹੀਦਾ।